ਜਾਂਦੇ ਨੇ, ਬਾਹਰ ਵੀ ਭੇਜਦੇ ਹੋ ਫਿਰ ਤੁਸੀਂ?
ਭੇਜਦੇ, ਕੋਰੀਅਰ ਕਰਾਈਦਾ ਆਪਾਂ।
ਅੱਛਾ, ਕੋਰੀਅਰ ਆਪ ਵੀ ਆਪ ਹੀ ਕਰਾਉਂਦੇ ਹੋ ਕੋਰੀਅਰ ਹੈ?
ਆਪ ਹੀ ਕਰਾਉਂਦੇ ਹਾਂ, ਆਪ ਹੀ ਕਰਾਉਂਦੇ ਹਾਂ।
ਆ ਦਿਖਾਇਓ ਕੋਈ ਆਹ ਕੋਟ ਜਿਹਾ ਪਿਆ ਹਨਾ ਉਰੇ ਸਾਰੇ ਪਏ ਨੇ ਤੁਹਾਡੇ ਕੋਲ।
ਜਿਹੜੇ ਆ ਵਿੰਚੀਟਰ ਨੇ ਜਿਹੜੇ ਆਪਣੇ ਕੋਲ ਚੱਲਦੇ ਨੇ, ਜਿਹੜੇ ਆਹ ਵਾਲੇ।
ਅੱਛਾ, ਦੇਖੋ ਆਹ ਚੀਜ਼ ਕਦੇ ਮੈਂ ਦੇਖੀ ਨਹੀਂ ਜਿਹੋ ਜਿਹੀ ਇਹ ਰੱਖੀ ਬੈਠੇ ਨੇ। ਆ ਟੀ-ਸ਼ਰਟਾਂ ਨਵੀਆਂ ਆਈਆਂ ਨੇ, ਜਾਲੀ ਆ ਇਹ, ਇਹਦੇ ਥੱਲੇ 'ਚ ਕੋਈ ਪੈਂਦਾ ਹੋਊਗਾ ਨਾ ਟੀ-ਸ਼ਰਟ ਪਾ ਕੇ। ਅੱਛਾ, ਟੀ-ਸ਼ਰਟਾਂ ਪਾ ਕੇ ਪਾਉਣ ਨੂੰ ਆ ਇਹ, ਫੰਕੀ ਜੀਆਂ ਨੇ।
ਸਾਰੀ ਵੈਰਾਈਟੀ ਮਿਲ ਜੂ ਭਾਜੀ, ਫੰਕੀ ਤੋਂ ਫੰਕੀ, ਪੂਰੀ ਘੈਂਟ, ਨਾਲੇ ਬੈਕ ਪ੍ਰਿੰਟ ਜਿਹੜੇ ਅੱਜ ਕੱਲ ਚੱਲਦੇ ਨੇ, ਮੁੰਡੇ ਮੁੰਡੇ ਲਾਈਕ ਕਰਦੇ ਨੇ ਜਿਹੜੇ।
ਅੱਛਾ, ਠੀਕ ਆ। ਦੋ ਫਿਰ ਦੇਖੋ ਜੀਨਾਂ।
ਯਾਰ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆ ਰਹੇ ਹਾਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ। ਅੱਜ ਤੁਹਾਨੂੰ ਦਿਖਾਵਾਂਗੇ ਕੱਪੜੇ। ਹਾਂਜੀ, ਦਿਖਾਉਂਦੇ ਆ ਫਿਰ ਤੁਹਾਨੂੰ ਕੱਪੜੇ ਨਵੇਂ ਤੋਂ ਨਵੇਂ। ਇਹ ਆਹ ਦੇਖੋ ਗੇਟ ਖੁੱਲ ਗਿਆ, ਅੰਦਰ ਦੇਖੋ ਇੱਕ ਤੋਂ ਇੱਕ ਕੱਪੜੇ ਪਏ ਨੇ, ਪੈਂਟਾਂ ਪਈਆਂ ਨੇ ਇੱਕ ਤੋਂ ਇੱਕ, ਟੀ-ਸ਼ਰਟਾਂ, ਸ਼ਰਟਾਂ। ਆਹ ਦੇਖੋ ਨਵੀਂ ਉਮਰ ਦੇ ਮੁੰਡੇ ਨੇ ਸਾਰੇ ਇਹਦੇ। ਇੱਕ ਤੋਂ ਇੱਕ ਵੈਰਾਈਟੀ ਮਿਲੂਗੀ ਤੁਹਾਨੂੰ, ਜਿਹੋ ਜਿਹੀ ਚੀਜ਼ ਚਾਹੀਦੀ ਆ ਉਹੋ ਜਿਹੀ ਮਿਲੂਗੀ। ਚਾਹੇ ਫੋਟੋ ਦਿਖਾ ਕੇ ਲੈ ਲਓ, ਉਹੋ ਜਿਹੀ ਚੀਜ਼ ਦੇ ਦੇਣਗੇ ਤੁਹਾਨੂੰ ਉਰੇ। ਆਹ ਦੇਖੋ, ਆਹ ਚੀਜ਼ ਕਦੇ ਮੈਂ ਦੇਖੀ ਨਹੀਂ ਜਿਹੋ ਜਿਹੀ ਇਹ ਰੱਖੀ ਬੈਠੇ ਨੇ। ਆਹ ਟੀ-ਸ਼ਰਟਾਂ ਨਵੀਆਂ ਆਈਆਂ ਨੇ, ਜਾਲੀ ਆ ਇਹ, ਇਹਦੇ ਥੱਲੇ 'ਚ ਕੋਈ ਪੈਂਦਾ ਹੋਊਗਾ ਨਾ ਟੀ-ਸ਼ਰਟ ਪਾ ਕੇ। ਅੱਛਾ, ਟੀ-ਸ਼ਰਟਾਂ ਪਾ ਕੇ ਪਾਉਣ ਨੂੰ ਆ ਇਹ, ਫੰਕੀ ਜੀਆਂ ਨੇ ਹਨਾ। ਆਹ ਦੇਖੋ, ਆਹ ਵੀ ਇੱਕ ਤੋਂ ਇੱਕ ਪਈਆਂ ਨੇ ਇਹਨਾਂ ਕੋਲ ਟੀ-ਸ਼ਰਟਾਂ, ਹਰੇਕ ਵੈਰਾਈਟੀ ਪਈ ਆ, ਪਰਫਿਊਮ ਪਏ ਨੇ, ਬੈਲਟਾਂ ਪਈਆਂ, ਸਾਰਾ ਕੁਝ ਮਿਲ ਜੂਗਾ ਉਰੋਂ। ਇਹ ਖਾਲੀ ਨਹੀਂ ਤੋਰਦੇ ਕਿਸੇ ਨੂੰ, ਜੋ ਮਰਜ਼ੀ ਲੈ ਚਲੇ ਜਾਓ ਉਰੋਂ, ਹਰੇਕ ਚੀਜ਼ ਮਿਲੂਗੀ। ਆ ਸ਼ਰਟਾਂ ਪਈਆਂ ਨੇ ਪੈਕਿੰਗ ਵਾਲੀਆਂ, ਆਹ ਦੇਖੋ ਇੱਕ ਤੋਂ ਇੱਕ, ਜਿਹੜੀ ਮਰਜ਼ੀ ਲੈ ਲਓ। ਆਹ ਦੇਖੋ ਉਰੇ ਹੀ ਵਿਛਾਈਆਂ ਪਈਆਂ ਨੇ ਸਾਰੀਆਂ। ਠੰਡ ਵਾਲੇ ਕੱਪੜੇ ਵੀ ਪਏ ਨੇ। ਆਹ ਦੇਖੋ, ਜਿਵੇਂ ਬਾਹਰਲੇ ਵੀਰ ਮੰਗਾ ਲੈਂਦੇ ਨੇ, ਕੋਰੀਅਰ ਵੀ ਕਰਦੇ ਨੇ ਇਹ। ਪੁੱਛਾਂਗੇ ਆਪਾਂ ਵੀਰੇ ਨੂੰ ਸਾਰਾ ਕੁਝ ਵੀ ਕੀ ਹਿਸਾਬ ਕਿਤਾਬ ਆ। ਆਹ ਦੇਖੋ ਪੈਂਟਾਂ ਇੱਕ ਤੋਂ ਇੱਕ ਕੁਆਲਿਟੀ ਪਈ ਆ, ਜੇ ਜੀ ਮਰਜ਼ੀ ਲੈ ਲਓ, ਜਿਹੋ ਜਿਹੀ ਪਸੰਦ ਆ ਤੁਹਾਨੂੰ ਉਹੋ ਜਿਹੀ ਹਰੇਕ ਚੀਜ਼ ਮਿਲੂਗੀ। ਐ ਨਹੀਂ ਵੀ ਜੇ ਇੱਕ ਵਾਰੀ ਤੁਸੀਂ ਦੁਕਾਨ 'ਚ ਵੜ ਗਏ ਵੀ ਚੀਜ਼ ਨਹੀਂ ਲੈ ਕੇ ਜਾਓਗੇ, ਹਰੇਕ ਚੀਜ਼ ਹੈਗੀ ਆ ਇਹਨਾਂ ਕੋਲ, ਹਰੇਕ ਵੈਰਾਈਟੀ ਪਈ ਆ। ਲੈ ਫਿਰ ਆਪਾਂ ਕਰਾਂਗੇ ਹੁਣ ਦਮਨ ਵੀਰੇ ਨਾਲ ਗੱਲ। ਕੀ ਹਾਲ ਆ ਵੀਰੇ? ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ?
ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਜੀ? ਵਧੀਆ ਵਧੀਆ।
ਤੇ ਆ ਗਾਹ ਪਾਇਆ ਹੋਇਆ ਕੱਪੜਿਆਂ ਦਾ ਹੈ, ਇੱਕ ਤੋਂ ਇੱਕ ਪਏ ਨੇ।
ਹਾਂਜੀ ਹਾਂਜੀ,
ਦਿਖਾਇਓ ਤਾਂ ਆਪਾਂ ਨੂੰ ਕੁਝ ਟੀ-ਸ਼ਰਟਾਂ ਦਿਖਾਇਓ ਤਾਂ, ਕਿਹੋ ਜਿਹੀਆਂ ਨੇ ਆਪਣੇ ਕੋਲ।
ਸਾਰੀ ਵੈਰਾਈਟੀ ਮਿਲ ਜੂ ਭਾਜੀ, ਫੰਕੀ ਤੋਂ ਫੰਕੀ, ਪੂਰੀ ਘੈਂਟ, ਨਾਲੇ ਬੈਕ ਪ੍ਰਿੰਟ ਜਿਹੜੇ ਅੱਜ ਕੱਲ ਚੱਲਦੇ ਨੇ, ਮੁੰਡੇ ਮੁੰਡੇ ਲਾਈਕ ਕਰਦੇ ਨੇ ਜਿਹੜੇ।
ਅੱਛਾ, ਠੀਕ ਆ।
ਹਾਂ, ਬਾਹਲੀਆਂ ਘੈਂਟ ਨੇ ਯਾਰ, ਕੱਪੜਾ ਵੀ ਇੱਕ ਨੰਬਰ ਆ ਨਾ।
ਸਾਰੀ ਕਾਟਨ ਹੈ ਭਾਜੀ ਪੂਰੀ।
ਕੱਪੜੇ ਦੀ ਹੈ ਗਾਰੰਟੀ?
ਕੱਪੜੇ ਦੀ ਪੂਰੀ ਗਾਰੰਟੀ ਹੈ ਟੀ-ਸ਼ਰਟ ਦੀ ਪੂਰੀ।
ਆਹ ਮੀਟੂ ਤਾਂ ਨਹੀਂ ਆਹ?
ਨਹੀਂ ਨਹੀਂ, ਇਹ ਐਚ ਡੀ ਪ੍ਰਿੰਟ ਹੈ ਭਾਈ, ਖਰਾਬ ਵੀ ਨਹੀਂ ਹੋਣਾ, ਜੋ ਹੈਗਾ ਉੱਦਾਂ ਹੀ ਰਹਿਣਾ।
ਠੀਕ ਐ, ਤਾਂ ਨਹੀਂ ਵੀ ਧੋ ਕੇ ਉਤਰ ਜੂਗਾ ਵੀਰੇ?
ਨਹੀਂ ਨਹੀਂ, ਵਾਪਸ ਆ ਭਾਜੀ, ਆਪਣੀ ਚੀਜ਼ ਦੀ ਗਾਰੰਟੀ ਹੈ। ਕਾਲਰ ਵਾਲੀ ਟੀ-ਸ਼ਰਟਾਂ ਮਿਲ ਜਾਣਗੀਆਂ ਭਾਈ, ਇੱਕ ਤੋਂ ਇੱਕ ਡਿਜ਼ਾਈਨ।
ਠੀਕ ਹੈ। ਹਾਂ, ਇਹ ਵੀ ਬਹੁਤ ਸੋਹਣੀ ਹੈ ਯਾਰ। ਠੀਕ ਹੈ। ਜਿਵੇਂ ਆਹ ਚੀਜ਼ ਪਈ ਆ, ਦੇਖ ਉਰੇ, ਆਹ ਆਹ ਜਾਲੀ ਜੀ, ਇਹ ਦਿਖਾਈ ਤਾਂ ਕਿਹੜੀ ਟੀ-ਸ਼ਰਟ ਸ਼ਰਟ ਆ ਇਹ?
ਇਹ ਵੀ ਸ਼ਰਟ ਸ਼ਰਟ ਹੈਗੀ ਆ ਨਵੀਂ, ਇਹ ਜਾਲੀ ਵਾਲੀ ਭਾਈ, ਜਿਹੜੇ ਮੁੰਡੇ ਅੱਜ ਕੱਲ੍ਹ ਲਾਈਕ ਕਰਦੇ ਨੇ।
ਅੱਛਾ, ਇਹ ਚੱਲਦੀ ਅੱਜ ਕੱਲ ਹੈ।
ਹੂੰ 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 ਘੈਂਟ ਨਾਲੇ ਇਹਦੇ ਥੱਲੇ T-shirt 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 ਗਰਮੀ ਵਾਲੀਆਂ ਟੀ-ਸ਼ਰਟਾਂ ਪ੍ਰਿੰਟਡ।
ਇਹਦੇ ਥੱਲੇ ਜੀ ਵੀ ਟੀ-ਸ਼ਰਟ ਪਾ ਲਓ ਹੈ ਕੋਈ, ਇਹ ਵੀ ਬਹੁਤ ਸੋਹਣੀ ਹੈ ਯਾਰ। ਹੂੰ, ਇਹ ਵੀ ਇੱਕ ਨੰਬਰ ਆ।
ਚੈੱਕ ਚਾਹੀਦੇ, ਚੈੱਕ ਮਿਲ ਜਾਣਗੇ।
ਵੀ ਬੰਦਾ ਆ ਗਿਆ ਕੋਈ ਮੁੜਦਾ ਨਹੀਂ, ਲੈ ਕੇ ਹੀ ਜਾਊਗਾ ਕੁਛ ਨਾ ਕੁਛ ਹੈਂ।
ਨਹੀਂ ਨਹੀਂ, ਜਮਾ ਵੀ ਨਹੀਂ, ਲੈ ਕੇ ਜਾਊਗਾ।
ਠੀਕ ਆ। ਪੈਂਟਾਂ ਦਿਖਾਓ ਤਾਂ ਜੀਨਾਂ।
ਜੀਨਾਂ ਨੇ ਆਪਣੇ ਕੋਲ, ਜੀਨਾਂ ਵੀ ਆਪਣੇ ਕੋਲ ਇੱਕ ਤੋਂ ਇੱਕ ਮਿਲ ਜਾਣਗੀਆਂ
ਅੱਛਾ, ਜੀਨਾਂ ਵੀ ਇੱਕ ਤੋਂ ਇੱਕ ਪਈਆਂ। ਦੋ ਫਿਰ ਦੇਖੋ ਜੀਨਾਂ।
ਯਾਰ।
ਠੀਕ ਆ। ਜਿਵੇਂ ਉਹ ਕਟੀਆਂ ਫਟੀਆਂ ਜਿਹੀਆਂ ਹੁੰਦੀਆਂ, ਉਹ ਹੈਗੀਆਂ ਆਪਣੇ ਕੋਲ?
ਗੋਡਾ ਕੱਟ ਬਹੁਤ ਘੱਟ ਚੱਲਦੀ ਵੀ ਇਸ ਟਾਈਮ ਸਾਰੀ, ਕਿਉਂ ਜੈਨੂਨ ਮੰਗਦੇ ਨੇ ਮੁੰਡੇ ਅੱਜ ਕੱਲ੍ਹ, ਲਾਈਕ ਨਹੀਂ ਕਰਦੇ, ਅਗਲੇ ਕਹਿੰਦੇ ਸਟੇਟ ਲਿਆਓ ਜੀ ਸਾਰੀਆਂ।
ਅੱਛਾ, ਠੀਕ ਆ।
ਕਲਰ ਇੱਕ ਤੋਂ ਇੱਕ ਚੱਲਦੀਆਂ ਨੇ।
ਹਾਂ, ਅੱਗੇ ਹੁੰਦਾ ਸੀਗਾ ਵੀ ਹਨਾ ਮੁੰਡੇ ਖੁੰਡੇ ਪਾਉਂਦੇ ਸੀ, ਹੁਣ ਆਹੀ ਚੱਲਦੀ ਹੈ, ਜਿਹੜੀ ਚੀਜ਼ ਚੱਲਦੀ ਆ ਉਹ ਰੱਖੀ ਹੋਈ ਆ ਆਪਾਂ, ਵੀ ਜਿਹੜੀ ਅੱਜ ਦੇ ਟਾਈਮ ਚੱਲਦੀ ਆ ਹਨਾ।
ਹਾਂਜੀ ਹਾਂਜੀ, ਉਹੀ ਬਿਲਕੁਲ ਬਿਲਕੁਲ। ਤੇ ਆਪਣੇ ਕੋਲ ਲੋਅਰ ਮਿਲ ਜਾਣਗੇ ਕ੍ਰਸ਼ਰ ਪੂਰੇ ਘੈਂਟ, ਪੂਰੇ ਘੈਂਟ।
ਅੱਛਾ, ਲੋਰਾਂ ਵੀ ਹੈਗੀਆਂ ਨੇ।
ਕਲਰ ਇੱਕ ਤੋਂ ਇੱਕ, ਡਿਜ਼ਾਈਨ ਇੱਕ ਤੋਂ ਇੱਕ, ਪੈਟਰਨ ਸਾਰੇ ਅਲੱਗ, ਨਾ ਕਿਸੇ ਨਾਲ ਆਪਣਾ ਮਿਲਣਗੇ।
ਠੀਕ ਹੈ। ਠੀਕ ਹੈ, ਇਹ ਵੀ ਸੋਹਣੀਆਂ ਨੇ ਯਾਰ ਬਹੁਤ।
ਹਲੋ, ਕਲਰ ਇੱਕ ਤੋਂ ਇੱਕ। ਫਾਰਮਲ ਪੈਂਟਾਂ ਵੀ ਹੈਗੀਆਂ ਨੇ ਆਪਣੇ ਕੋਲ, ਪੈਂਟਾਂ ਵੀ ਹੈਗੀਆਂ, ਫਾਰਮਲ ਸ਼ਰਟਾਂ ਵੀ ਹੈਗੀਆਂ ਨੇ,
ਅੱਛਾ, ਫੋਰਮਲ ਪੈਂਟਾਂ ਵੀ ਹੈਗੀਆਂ ਨੇ। ਠੀਕ ਆ। ਬੈਲਟਾਂ ਵੀ ਹੈਗੀਆਂ, ਪਰਫਿਊਮ ਵੀ ਹੈਗੇ ਨੇ।
ਬੈਲਟਾਂ ਵੀ ਹੈਗੀਆਂ ਨੇ, ਹੈਗੇ ਨੇ ਹੈਗੇ ਨੇ ਸਾਰਾ ਕੁਝ ਹੈ।
ਜਿਵੇਂ ਕਾਲਰ ਵਾਲੀਆਂ, ਜਿਵੇਂ ਕੋਟ ਪੈਂਟ ਦੇ ਥੱਲੇ ਜੀ ਪੈਂਟ ਸ਼ਰਟਾਂ ਪਾਉਂਦੇ ਆ, ਉਹ ਹੈਗੀਆਂ ਆਪਣੇ ਕੋਲ?
ਉਹ ਵੀ ਹੈਗੀਆਂ ਨੇ, ਉਹ ਆਪਣੇ ਕੋਲ ਆ ਨਹੀਂ ਸਾਰੀਆਂ ਜਿਹੜੀਆਂ ਇੱਧਰ ਲੱਗੀਆਂ ਹੋਈਆਂ ਨੇ ਭਾਜੀ, ਆ ਸਾਰੀ ਇਹ ਸਾਰੀ ਫਾਰਮਲ ਲੁੱਕ ਹੈ।
ਅੱਛਾ, ਆਹ ਪਈਆਂ ਨੇ। ਠੀਕ ਆ, ਇਹ ਵੀ ਇੱਕ ਤੋਂ ਇੱਕ ਪਈਆਂ ਨੇ, ਜਿਹੜਾ ਮਰਜ਼ੀ ਕਲਰ ਲੈ ਜਾਓ।
ਸਾਰੇ ਕਲਰ ਨੇ ਇਹ 'ਚ ਆਪਣੇ ਕੋਲ, ਇਹ 'ਚ ਚਾਲੀ ਕਲਰ ਨੇ ਆਪਣੇ ਕੋਲ।
ਹੈਂ। ਅੱਛਾ, ਚਾਲੀ ਕਲਰ ਪਏ ਨੇ।
ਹੂੰ ਹੂੰ
ਠੀਕ ਆ। ਜਿਵੇਂ ਅੱਜ ਕੱਲ ਬਾਹਰ ਉਰੋਂ ਲੈ ਕੇ ਜਾਂਦੇ ਨੇ, ਬਾਹਰ ਵੀ ਭੇਜਦੇ ਹੋ ਫਿਰ ਤੁਸੀਂ?
ਭੇਜਦੇ, ਕੋਰੀਅਰ ਕਰਾਈਦਾ ਆਪਾਂ,
ਅੱਛਾ, ਕੋਰੀਅਰ ਆਪ ਵੀ ਆਪ ਹੀ ਕਰਾਉਂਦੇ ਹੋ ਕੋਰੀਅਰ ਹੈ?
ਆਪ ਹੀ ਕਰਾਉਂਦੇ, ਆਪ ਹੀ ਕਰਾਉਂਦੇ। ਹੂੰ
ਆ ਦਿਖਾਇਓ ਕੋਈ ਆਹ ਕੋਟ ਜਿਹਾ ਪਿਆ ਹਨਾ ਉਰੇ, ਸਾਰੇ ਪਏ ਨੇ ਤੁਹਾਡੇ ਕੋਲ।
ਜਿਹੜੇ ਆ ਵਿੰਚੀਟਰ ਨੇ ਜਿਹੜੇ ਆਪਣੇ ਕੋਲ ਚੱਲਦੇ ਨੇ, ਜਿਹੜੇ ਆਹ ਵਾਲੇ
ਅੱਛਾ।
ਉਧਰ ਸਨੋ ਵਾਲੇ ਕੰਮ ਆਉਂਦੇ ਨੇ ਜਦ।
ਅੱਛਾ, ਸਨੋ 'ਚ ਇਹ ਪੈਂਦੇ ਨੇ।
ਹੂੰ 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 ਕਲਰ ਸਾਰੇ ਮਿਲ ਜਾਣਗੇ ਇੱਕ ਤੋਂ ਇੱਕ।
ਠੀਕ ਹੈ। ਠੀਕ ਆ।
ਹੂੰ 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 ਸਰਦੀਆਂ ਸਾਰਾ ਜੈਕਟਾਂ ਜੁਕਟਾਂ ਸਾਰਾ ਕੁਝ ਮਿਲ ਜੂ।
ਵੀ ਆ ਆ ਫੁੱਲ ਫੁੱਲ ਗਰਮੀ 'ਚ ਵੀ ਰੱਖੀ ਹੋਈ ਆ ਪੂਰੀ ਕੁਆਲਿਟੀ ਵੀ, ਐ ਨਹੀਂ ਹੈਗਾ ਵੀ ਪੁਰਾਣੇ ਕੱਪੜੇ ਪਏ ਨੇ, ਪੁਰਾਣਾ ਸਟਾਕ ਰੱਖਿਆ ਹੋਇਆ।
ਹੂੰ ਫੁੱਲ ਓਕੇ। ਹੂੰ ਜੈਕਟਾਂ ਵੀ ਹੈਗੀਆਂ ਨੇ, ਜੈਕਟਾਂ ਵੀ ਰੱਖੀਆਂ ਹੋਈਆਂ, ਸਾਰਾ ਮਾਲ ਜਿਹੜਾ ਆਪਣਾ ਬਾਹਰ ਭੇਜੀਦਾ ਆਪਾਂ ਸਾਰਾ।
ਅੱਛਾ,
ਹੂੰ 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 ਜੈਕਟਾਂ ਜੁਕਟਾਂ ਸਾਰਾ ਕੁਝ ਮਿਲ ਜੂਗਾ,
ਜਿਹੋ ਜਿਹੀ ਮਰਜ਼ੀ ਚੀਜ਼ ਲੈਣੀ ਹੈ ਹਰੇਕ ਮਿਲ ਜੂਗੀ।
ਮਿਲ ਜੂ ਮਿਲ ਜੂ। ਹਲੋ,
ਠੀਕ ਆ।
ਇਹ ਵੀ ਬਹੁਤ ਸੋਹਣੀ ਹੈ, ਇਹ ਤਾਂ ਫੁੱਲ ਸਨੋ ਵਾਲੀ ਆ, ਜਮਾ ਹੀ ਨਹੀਂ ਠੰਡ ਨਿਕਲਣੀ ਹੈ ਨਾ।
ਫੁੱਲ ਮਾਈਨਸ ਵਾਲੀ, ਮਾਈਨਸ ਵਾਲੀ ਜੈਕਟਾਂ ਨੇ, ਮਾਈਨਸ ਵਾਲੀਆਂ।
ਅੱਛਾ, ਮਾਈਨਸ ਟੈਂਪਰੇਚਰ ਵਾਲੀਆਂ ਨੇ ਇਹ।
ਹੂੰ ਹੂੰ ਉਹ ਜੈਕਟਾਂ ਨੇ ਸਾਰੀਆਂ ਇਹ ਬ్రో।
ਠੀਕ ਆ।
ਹਾਂਜੀ ਹਾਂਜੀ।
ਆਹ ਦੇਖੋ, ਆਹ ਡੱਬੀਆਂ ਵਾਲੀਆਂ ਸ਼ਰਟਾਂ ਪਈਆਂ, ਜਿਹੋ ਜਿਹੀ ਮਰਜ਼ੀ ਆ ਕੇ ਲੈ ਜਾਓ ਉਰੋਂ, ਹਰੇਕ ਕਿਸਮ ਦੀ ਪਈ ਆ, ਡਬਲ ਪਾਕਟ ਵਾਲੀਆਂ ਪਈਆਂ ਨੇ। ਆਹ ਦੇਖੋ,
ਮੈਨੂੰ ਲੱਗਦਾ ਮੈਂ ਕੀ ਸਾਰੀਆਂ ਕਾਕੇ ਦੇ ਨੇ।
ਇੱਕ ਤੋਂ ਇੱਕ ਪਈ ਆ ਉਰੇ, ਜਦ ਮਰਜ਼ੀ ਆ ਕੇ ਲੈ ਜਾਓ। ਤੁਹਾਨੂੰ ਇਹਨਾਂ ਦਾ ਐਡਰੈਸ ਦੱਸ ਦਾਂਗੇ ਵੀ ਕਿੱਥੇ ਆ ਦੁਕਾਨ ਇਹਨਾਂ ਦੀ, ਤੇ ਇਹਨਾਂ ਦਾ ਆਪਾਂ I D ਵਿੱਚ ਮੈਂਸ਼ਨ ਕਰ ਦਾਂਗੇ। ਨਵੀਂ ਨਵੀਆਂ ਵੀਡੀਓ ਪਾਉਂਦੇ ਨੇ ਉਹ 'ਚ ਵੀ ਜਦੋਂ ਮਰ।
ਆਪਣਾ ਪੇਜ ਵੀ ਹੈਗਾ ਇੰਸਟਾ ਤੇ।
ਅੱਛਾ, ਆਪਾਂ ਪੇਜ ਆਪਾਂ ਤੁਹਾਡਾ ਪਾ ਦਾਂਗੇ ਥੱਲੇ ਵੀਡੀਓ 'ਚ ਵੀ ਆਹ ਨਵੀਆਂ ਨਵੀਆਂ ਰੋਜ਼ ਹਨਾ ਅਪਡੇਟ ਕਰਦੇ ਹੋਵੋਗੇ ਤੁਸੀਂ ਹਨਾ।
ਹੂੰ ਹੂੰ ਬਸ ਠੀਕ ਹੈ, ਠੀਕ। ਹੂੰ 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 ਅਪਡੇਟ ਹੁੰਦੇ ਕਰਦੇ ਰਹਿੰਦੇ।
ਆਹ ਪਰਫਿਊਮ ਪਏ ਨੇ, ਆਹ ਦੇਖੋ ਇੱਧਰ ਸਾਰੇ ਪਰਫਿਊਮ ਪਏ ਨੇ। ਆਹ ਸ਼ਰਟਾਂ, ਟੀ ਸ਼ਰਟਾਂ, ਹਰੇਕ ਚੀਜ਼ ਹੈਗੀ ਆ। ਤੁਸੀਂ ਉਰੋਂ ਮੁੜਦੇ ਨਹੀਂਗੇ ਜੇ ਇੱਕ ਵਾਰੀ ਦੁਕਾਨ ਦੇ ਅੰਦਰ ਐਂਟਰ ਕਰਕੇ ਨਾ, ਜਿਹੜੀ ਚੀਜ਼ ਦੀ ਲੋੜ ਆ ਤੁਹਾਨੂੰ ਹਰੇਕ ਚੀਜ਼ ਮਿਲੂਗੀ ਉਰੋਂ।
ਖੁੱਲ ਗਈ, ਪਾਣੀ ਠੰਡਾ ਹੋ ਗਿਆ।
ਨਾਲੇ ਨਵੀਂ ਉਮਰ ਦੇ ਮੁੰਡੇ ਨੇ, ਮੁੰਡੇ ਜੋ ਕੁਛ ਅੱਜ ਕੱਲ੍ਹ ਚੱਲਦਾ ਏ ਉਹੀ ਕੁਛ ਮੰਗਵਾਉਂਦੇ ਨੇ ਇਹ, ਫਿਰ ਉਹ ਨਾਲ ਦੀ ਨਾਲ ਲੱਗ ਜਾਂਦਾ ਇਹਨਾਂ ਦਾ, ਕਿਉਂਕਿ ਜਿਹੜੀ ਚੀਜ਼ ਚੱਲਣੀ ਇਹਨਾਂ ਨੇ ਉਹ ਪਹਿਲਾਂ ਆਪ ਲਿਆਉਣੀ ਆ। ਆਪਾਂ ਵੀਰੇ ਨੂੰ ਹੁਣ ਐਡਰੈਸ ਪੁੱਛਾਂਗੇ। ਵੀਰੇ, ਐਡਰੈਸ ਕਿੱਥੇ ਤੁਹਾਡੀ ਦੁਕਾਨ ਦਾ?
ਵੀਰੇ, ਆਪਣੀ ਦੁਕਾਨ ਬੁੱਕਸ ਮਾਰਕੀਟ 'ਚ ਹੈ, ਮਹਿੰਦਰ ਗੋਲ ਗੱਪੇ ਚਾਟ ਬਿਲਕੁਲ ਸਾਹਮਣੇ, ਬਲੈਕ ਵਿਲਾ ਦੇ ਨਾਮ ਤੇ।
ਅੱਛਾ, ਠੀਕ ਠੀਕ ਆ, ਵੀ ਰੋਡ ਤੋਂ ਸਿੱਧਾ ਬੁੱਕ ਮਾਰਕੀਟ 'ਚ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਲੇਡੀ ਰੋਡ ਚੌਂਕ ਤੋਂ ਸਿੱਧਾ ਬੁੱਕਸ ਮਾਰਕੀਟ ਆਉਂਦੀ ਹੈ ਦੁਕਾਨ ਬਿਲਕੁਲ ਹੀ, ਮਹਿੰਦਰ ਗੋਲ ਗੱਪੇ।
ਠੀਕ ਹੈ, ਠੀਕ ਹੈ। ਤੇ ਇੱਕ ਮੈਨੂੰ ਇਹ ਦੱਸਿਓ, ਟੀ ਸ਼ਰਟਾਂ ਆਪਣੇ ਤੋਂ ਕਿੰਨੇ ਕੁ ਤੋਂ ਸਟਾਰਟ ਹੋ ਜਾਂਦੀਆਂ ਨੇ ਆ?
ਵੀਰੇ, ਸਾਰੀਆਂ ਅਲੱਗ-ਅਲੱਗ ਨੇ, ਛੇ ਸੌ ਸਟਾਰਟ ਹੋ ਜਾਂਦੀ ਹੈ, ਛੇ ਸੌ, ਸਾਢੇ ਛੇ ਸੌ, ਸੱਤ ਸੌ, ਇਦਾਂ ਸਾਰੀਆਂ ਸਟਾਰਟ ਹੋ ਜਾਂਦੀਆਂ ਨੇ।
ਠੀਕ ਠੀਕ ਹੈ, ਠੀਕ ਹੈ। ਪੈਂਟਾਂ ਜਿਵੇਂ ਆ ਪੈਂਟਾਂ ਪਈਆਂ ਜੀਨ ਦੀਆਂ?
ਪੈਂਟਾਂ ਵੀਰੇ ਆਪਣੇ ਤੋਂ ਹਜ਼ਾਰ ਰੁਪਏ ਤੋਂ ਸਟਾਰਟ ਹੋ ਜਾਂਦੀਆਂ ਨੇ ਪੈਂਟਾਂ, ਬਾਰਾਂ ਸੌ, ਤੇਰਾਂ ਸੌ, ਚੌਦਾਂ ਸੌ।
ਠੀਕ ਹੈ, ਹਜ਼ਾਰ ਰੁਪਏ ਤੋਂ ਸਟਾਰਟ ਆ। ਲੋਰਾਂ?
ਲੋਰਾਂ ਭਾਈ ਨੌ ਸੌ ਤੋਂ ਸਟਾਰਟ ਹੋ ਜਾਂਦੀਆਂ, ਇੱਕ ਰੁਪਿਆ, ਗਿਆਰਾਂ ਸੌ, ਸਾਰੀਆਂ ਅਲੱਗ-ਅਲੱਗ ਨੇ ਵੀਰੇ।
ਠੀਕ ਹੈ, ਠੀਕ ਹੈ। ਆਹ ਜਿਵੇਂ ਸ਼ਰਟ ਪਈ ਆ, ਆਹ ਸ਼ਰਟ?
ਇਹ ਸ਼ਰਟਾਂ ਵੀਰੇ ਆਪਣੇ ਛੇ ਸੌ ਸਟਾਰਟ ਹੋ ਜਾਂਦੀ ਹੈ, ਸੱਤ ਸੌ, ਅੱਠ ਸੌ, ਇਦਾਂ ਸਾਰੀ ਅਲੱਗ-ਅਲੱਗ ਵੈਰਾਈਟੀ ਹੈ।
ਠੀਕ ਆ। ਆਹ ਦੇਖੋ, ਆਹ ਵੀਰੇ ਤਿੰਨੇ ਉਰੇ ਦੁਕਾਨ ਤੇ ਹੁੰਦੇ ਨੇ, ਹਰ ਟਾਈਮ ਇਹੀ ਮਿਲਣਗੇ ਤੁਹਾਨੂੰ ਉਰੇ। ਜਦ ਵੀਡੀਓ ਦੇਖ ਕੇ ਲਾਈਕ ਕਰਕੇ ਕਮੈਂਟ ਕਰਕੇ ਆਊਗਾ, ਉਹਦਾ ਮਾਨ ਤਾਨ ਹੋਊਗਾ ਪੂਰਾ।
ਬਿਲਕੁਲ ਹੋਊਗਾ ਵੀਰੇ, ਬਿਲਕੁਲ ਹੋਊਗਾ, ਬਿਲਕੁਲ ਹੋਊਗਾ, ਬਿਲਕੁਲ ਬਿਲਕੁਲ।
ਠੀਕ ਆ, ਜਿਹੜਾ ਦੱਸੂਗਾ ਆ ਕੇ ਵੀ ਹੈ ਨਾ ਵੀਡੀਓ ਦੇਖ ਕੇ ਆਏ। ਹਾਂਜੀ, ਤੁਹਾਨੂੰ ਸਾਰੇ ਕੱਪੜੇ ਦਿਖਾਤੇ, ਪਰਫਿਊਮ ਦਿਖਾਤੇ, ਬਹੁਤ ਵੈਰਾਈਟੀ ਹੈ ਇਹਨਾਂ ਕੋਲ, ਬਹੁਤ ਸੋਹਣੇ ਸੋਹਣੇ ਕੱਪੜੇ ਨੇ, ਕੁਆਲਿਟੀ ਬਹੁਤ ਸੋਹਣੀ ਹੈ ਕੱਪੜਿਆਂ ਦੀ। ਇੱਕ ਵਾਰੀ ਆਉਂਗੇ ਸ਼ੌਪ 'ਤੇ। ਆ ਦੇਖੋ, ਟੀ ਸ਼ਰਟਾਂ ਬਹੁਤ ਸੋਹਣੀਆਂ ਪਈਆਂ ਨੇ ਇਹਨਾਂ ਕੋਲ, ਸ਼ਰਟਾਂ ਵੀ ਬਹੁਤ ਸੋਹਣੀਆਂ ਪਈਆਂ ਨੇ ਇਹਨਾਂ ਕੋਲ। ਲਾਈਕ, ਸਬਸਕ੍ਰਾਈਬ, ਸ਼ੇਅਰ ਵੱਧ ਤੋਂ ਵੱਧ ਕਰੋ ਜੀ, ਸਪੋਰਟ ਕਰੋ ਸਾਨੂੰ। ਆਪਾਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ, ਹਰੇਕ ਤਰ੍ਹਾਂ ਦੀ ਵੀਡੀਓ ਲੈ ਕੇ ਆਵਾਂਗੇ। ਵੱਧ ਤੋਂ ਵੱਧ ਸ਼ੇਅਰ ਕਰੋ, ਸਪੋਰਟ ਕਰੋ। ਧੰਨ।